ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਬਣਾਉਣ ਜਾ ਰਹੀ ਹਾਂ। ਬਣਾਈ ਵਿੱਚ ਵੀ ਜਿਹੜਾ ਇਹ ਆਪਣਾ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਆ। 6 ਸਲਾਈਆਂ ਦਾ ਡਿਜ਼ਾਈਨ ਆ। 6 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਊਗਾ, ਠੀਕ ਹੈ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਜਿਹੜੀ ਆਪਣੀ ਇਹਦੀ ਪਹਿਲੀ ਸਿਲਾਈ ਹੈ ਡਿਜ਼ਾਈਨ ਦੀ ਰਾਈਟ ਸਾਈਡ ਤੋਂ ਸ਼ੁਰੂ ਹੋਊਗੀ। 6 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ। ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ, ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਸਕੀਵੀ ਬਲਾਊਜ਼, ਠੀਕ ਹੈ ਜੀ, ਕਿਸੇ ਵੀ ਕਲਰ 'ਚ ਬਣਾ ਸਕਦੇ ਹਾਂ। ਤੇ ਚਲੋ ਫਿਰ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ, ਫਸਟ ਰੋ ਰਾਈਟ ਸਾਈਡ। ਪਹਿਲਾ ਕੁੰਡਾ ਜਿਹੜਾ ਆਪਣਾ ਉਤਾਰੋ ਚਾਹੇ ਬੁਣੋ, ਠੀਕ ਹੈ। ਜਿਹੜਾ ਆਪਣਾ ਇਹ ਡਿਜ਼ਾਈਨ 7-7 ਕੁੰਡਿਆਂ ਤੇ ਬਣੂਗਾ, 7 7 7 ਇਸ ਤਰ੍ਹਾਂ। ਲਾਸਟ ਤੇ 4 ਕੁੰਡੇ ਵਾਧੂ ਰੱਖ ਲੈਣੇ ਆ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਠੀਕ ਹੈ। ਤੇ ਪਹਿਲੀ ਸਿਲਾਈ ਡਿਜ਼ਾਈਨ ਦੀ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ, ਠੀਕ ਹੈ, ਇਸ ਤਰ੍ਹਾਂ। ਉਸ ਤੋਂ ਬਾਅਦ 7 ਕੁੰਡਿਆਂ ਤੇ ਡਿਜ਼ਾਈਨ, 7 ਕੁੰਡਿਆਂ ਤੇ ਡਿਜ਼ਾਈਨ। 7 ਕੁੰਡਿਆਂ ਵਿੱਚੋਂ ਦੇਖੋ ਜਿਹੜੀ ਪਹਿਲੀ ਸਿਲਾਈ ਹੈ ਤਾਂ ਆਪਾਂ ਸਾਰੀ ਬਣਾਵਾਂਗੇ ਸਿੱਧੀ। ਪਹਿਲੀ ਸਿਲਾਈ ਹੈ ਡਿਜ਼ਾਈਨ ਦੀ ਰਾਈਟ ਸਾਈਡ ਤੋਂ ਸਾਰੀ ਸਿੱਧੀ ਬਣਾਵਾਂਗੇ। ਇੱਥੇ ਮੇਰੇ ਕੋਲ 25 ਕੁੰਡੇ ਆ, ਠੀਕ ਹੈ। 7 7 14, 7 21 ਤੇ 4 ਕੁੰਡੇ ਵਾਧੂ, 25 ਕੁੰਡੇ, ਠੀਕ ਹੈ। ਤੁਸੀਂ ਵੀ ਇਸੇ ਤਰ੍ਹਾਂ ਹੀ ਕੁੰਡੇ ਲੈਣੇ ਆ। ਲਓ ਜੀ, ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਸਾਰੀ ਸਿਲਾਈ ਉਲਟੀ ਬਣਾਵਾਂਗੇ। ਦੋ ਸਲਾਈਆਂ ਤਾਂ ਆਪਣੀਆਂ ਇਸ ਤਰ੍ਹਾਂ ਹੀ ਬਣ ਜਾਂਦੀਆਂ, ਇੱਕ ਸਿੱਧੀ ਇੱਕ ਉਲਟੀ। ਜੇਕਰ ਮੇਰੇ ਚੈਨਲ ਤੇ ਨਵੇਂ ਹੈ ਤੇ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਤੁਹਾਡੇ ਤੱਕ ਪਹੁੰਚ ਸਕੇ। ਹੋਰ ਵੀ ਜੇਕਰ ਤੁਸੀਂ ਸੋਹਣੇ ਤੇ ਸੌਖੇ ਡਿਜ਼ਾਈਨ ਵੇਖਣੇ ਤਾਂ ਮੇਰੇ ਚੈਨਲ ਤੇ ਜਾ ਕੇ ਵੇਖ ਸਕਦੇ ਹੋ। ਬਹੁਤ ਹੀ ਸੋਹਣੇ ਤੇ ਸੌਖੇ ਡਿਜ਼ਾਈਨ ਮੈਂ ਤੁਹਾਡੇ ਲਈ ਲੈ ਕੇ ਆਉਣੀ ਹੈ, ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਜਿਹੜਾ ਬਣਾ ਸਕੋ। ਲਓ ਜੀ, ਦੂਸਰੀ ਸਿਲਾਈ ਕੰਪਲੀਟ ਹੋ ਗਈ। ਹੁਣ ਡਿਜ਼ਾਈਨ ਦੀ ਆ ਗਈ ਤੀਸਰੀ ਸਿਲਾਈ।
ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਹੁਣ 7 ਕੁੰਡਿਆਂ ਵਿੱਚੋਂ 3 ਕੁੰਡੇ ਆਪਾਂ ਉਲਟੇ ਬਣਾਵਾਂਗੇ, 1, 2, 3, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਬਣਾਵਾਂਗੇ ਸਿੱਧਾ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਕੁੰਡਾ ਪਲਟ ਕੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ। ਜਿਹੜਾ ਹੁਣ ਆਪਾਂ ਇੱਥੇ 2 ਕੁੰਡਿਆਂ ਦਾ ਇੱਕ ਬਣਾਇਆ, ਇੱਥੇ ਆਪਾਂ ਜਾਲੀ ਬਣਾਈ ਸੀ, ਕੁੰਡਾ ਆਪਣਾ ਪੂਰਾ ਹੋ ਜਾਂਦਾ, ਨਾ ਕੋਈ ਕੁੰਡਾ ਵੱਧਦਾ ਤੇ ਨਾ ਹੀ ਘਟਦਾ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, 7 ਕੁੰਡੇ ਹੋ ਗਏ। ਇਹੀ 7 ਕੁੰਡੇ ਆਪਾਂ ਬਾਰ-ਬਾਰ ਰਿਪੀਟ ਕਰਨੇ ਆ। ਪਹਿਲਾ ਕੁੰਡਾ ਛੱਡ ਕੇ 3 ਉਲਟੇ, ਫਿਰ ਉਸ ਤੋਂ ਬਾਅਦ ਇੱਕ ਸਿੱਧਾ, ਫਿਰ ਥ੍ਰੈਡ ਅੱਗੇ, ਕੁੰਡਾ ਪਲਟ ਕੇ 2 ਦਾ 1, ਫਿਰ ਇੱਕ ਉਲਟਾ, ਠੀਕ ਹੈ। ਹੁਣ ਦੁਬਾਰਾ ਫਿਰ ਡਿਜ਼ਾਈਨ ਸ਼ੁਰੂ ਹੋਊਗਾ, 3 ਕੁੰਡੇ ਉਲਟੇ, ਤਾਂ ਵਿੱਚ ਜਿਹੜੇ 4 ਕੁੰਡੇ ਉਲਟੇ ਆ ਜਾਂਦੇ, ਇੱਕ ਇੱਧਰਲੇ ਡਿਜ਼ਾਈਨ ਦਾ, 3 ਇੱਧਰਲੇ ਦੇ, ਠੀਕ ਹੈ। 3 ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ, ਇੱਕ ਸਿੱਧਾ, ਥ੍ਰੈਡ ਕਰਾਂਗੇ ਅੱਗੇ, ਕੁੰਡਾ ਪਲਟ ਕੇ ਬੈਕ ਸਾਈਡ ਤੋਂ 2 ਦਾ 1, ਥ੍ਰੈਡ ਅੱਗੇ, ਇੱਕ ਉਲਟਾ, 7 ਹੋ ਗਏ, ਠੀਕ ਹੈ। ਦੁਬਾਰਾ ਫੇਰ 1, 2, 3 ਕੁੰਡੇ ਉਲਟੇ, ਥ੍ਰੈਡ ਪਿੱਛੇ ਇੱਕ ਸਿੱਧਾ, ਥ੍ਰੈਡ ਅੱਗੇ, ਕੁੰਡਾ ਪਲਟ ਕੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ ਸਿੱਧਾ ਕੁੰਡਾ ਇਸ ਤਰ੍ਹਾਂ, ਫਿਰ ਥ੍ਰੈਡ ਅੱਗੇ, ਇੱਕ ਉਲਟਾ, ਠੀਕ ਹੈ। ਇਸ ਤਰ੍ਹਾਂ ਦੇਖੋ, ਲਾਸਟ ਤੇ ਆਪਣੇ 3 ਉਲਟੇ ਆ ਜਾਣਗੇ। ਇੱਥੇ ਮੇਰੇ ਕੋਲ ਇੱਕ ਕੁੰਡਾ ਜਿਹੜਾ ਘਟਦਾ ਇਸ ਤਰ੍ਹਾਂ, ਦੇਖੋ ਇੱਥੋਂ ਮੈਂ ਕੁੰਡਾ ਬਣਾ ਲੂੰਗੀ। ਲਾਸਟ ਤੇ ਆਪਣੇ 3 ਕੁੰਡੇ ਉਲਟੇ ਆ ਜਾਂਦੇ ਇਸ ਤਰ੍ਹਾਂ, ਥ੍ਰੈਡ ਕਰਾਂਗੇ ਪਿੱਛੇ, ਕੰਨੀ ਵਾਲਾ ਸਿੱਧਾ, ਠੀਕ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ। 1, 2, 3 ਵਾਰ ਡਿਜ਼ਾਈਨ ਰਿਪੀਟ ਹੋਇਆ ਆਪਣਾ ਇਸ ਸਿਲਾਈ ਤੇ। ਚੌਥੀ ਸਿਲਾਈ ਡਿਜ਼ਾਈਨ ਦੀ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਜਿਹੜੇ ਉਧਰ 3 ਉਲਟੇ ਇੱਧਰ ਸਿੱਧੇ ਬਣਨਗੇ, 3 ਕੁੰਡੇ ਸਿੱਧੇ, ਥ੍ਰੈਡ ਅੱਗੇ, ਇਹ 3 ਕੁੰਡੇ ਆਪਣੇ ਉਲਟੇ ਆਉਣਗੇ, 1, 2, 3, ਇੱਕ ਕੁੰਡਾ ਜਿਹੜਾ ਉਧਰ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ। ਦੇਖੋ 7 ਕੁੰਡੇ ਹੋ ਗਏ ਆਪਣੇ, 3 3 6 1 7, 3 ਜਿਹੜੇ ਉਧਰ ਉਲਟੇ ਸੀ, 3 ਸਿੱਧੇ, ਫਿਰ 3 ਉਲਟੇ, 1 ਸਿੱਧਾ, ਠੀਕ ਹੈ। ਦੁਬਾਰਾ ਫਿਰ ਇਹੀ ਡਿਜ਼ਾਈਨ ਰਿਪੀਟ ਕਰਾਂਗੇ ਦੂਸਰੀ ਸਿਲਾਈ ਤੇ, ਰੋਂਗ ਸਾਈਡ ਤੋਂ 3 ਕੁੰਡੇ ਸਿੱਧੇ, 3 ਸਿੱਧੇ, ਤਿੰਨ ਕੁੰਡੇ ਉਲਟੇ, ਇੱਕ ਸਿੱਧਾ, ਠੀਕ ਹੈ। ਫਿਰ ਤਿੰਨ ਉਲਟੇ, ਸੌਰੀ ਸਿੱਧੇ ਬਣਾਉਣੇ ਆ ਇਹ ਆਪਾਂ, ਤਿੰਨ ਸਿੱਧੇ, ਤਿੰਨ ਉਲਟੇ, ਲਾਸਟ ਤੇ ਉਸੇ ਤਰ੍ਹਾਂ ਆ ਜਾਣਗੇ ਆਪਣੇ ਤਿੰਨ ਕੁੰਡੇ ਸਿੱਧੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ, ਠੀਕ ਹੈ। ਦੂਸਰੀ ਸਿਲਾਈ ਰੋਂਗ ਸਾਈਡ ਤੋਂ, ਤਿੰਨ ਸਿੱਧੇ, ਤਿੰਨ ਉਲਟੇ, ਇੱਕ ਸਿੱਧਾ, ਤਿੰਨ ਸਿੱਧੇ, ਤਿੰਨ ਉਲਟੇ, ਇੱਕ ਸਿੱਧਾ, ਇਸ ਤਰ੍ਹਾਂ, ਠੀਕ ਹੈ। ਹੁਣ ਆ ਗਈ ਆਪਣੀ ਪੰਜਵੀਂ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਦੋ ਕੁੰਡੇ ਹੁਣ ਆਪਾਂ ਉਲਟੇ ਬਣਾਵਾਂਗੇ, ਦੋ ਕੁੰਡੇ ਉਲਟੇ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਪਿੱਛੇ। ਹੁਣ ਆਪਣੇ ਜਿਹੜੇ ਇਹ ਕੁੰਡੇ ਆ, ਦੋ ਦਾ ਇੱਕ ਕਰਾਂਗੇ ਅਗਲੀ ਸਾਈਡ ਤੋਂ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਸਿੱਧਾ ਇਸ ਤਰ੍ਹਾਂ, ਥ੍ਰੈਡ ਕਰਾਂਗੇ ਅੱਗੇ, ਕੁੰਡਾ ਪਲਟ ਕੇ ਫਿਰ ਬੈਕ ਸਾਈਡ ਤੋਂ ਦੋ ਦਾ ਇੱਕ, ਠੀਕ ਹੈ। 7 ਕੁੰਡੇ ਹੋ ਗਏ, ਦੋ ਉਲਟੇ, ਦੋ ਦਾ ਇੱਕ ਅਗਲੀ ਸਾਈਡ ਤੋਂ, ਥ੍ਰੈਡ ਅੱਗੇ, ਇੱਕ ਸਿੱਧਾ, ਥ੍ਰੈਡ ਅੱਗੇ, ਦੋ ਦਾ ਇੱਕ, ਕੁੰਡਾ ਪਲਟ ਕੇ, ਠੀਕ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਹੀ ਦੋ ਕੁੰਡੇ ਉਲਟੇ, ਥ੍ਰੈਡ ਪਿੱਛੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ, ਜਿਹੜਾ ਆਪਣਾ ਇੱਥੇ ਕੁੰਡਾ ਘਟਦਾ। ਹੁਣ ਆਪਾਂ ਥ੍ਰੈਡ ਅੱਗੇ ਕਰਕੇ ਇਹ ਕੁੰਡਾ ਸਿੱਧਾ ਬਣਾ ਦਿਆਂਗੇ ਤਾਂ ਕੁੰਡਾ ਜਿਹੜਾ ਜਾਲੀ ਬਣਾਉਣ ਨਾਲ ਪੂਰਾ ਹੋ ਜਾਊਗਾ। ਥ੍ਰੈਡ ਅੱਗੇ ਕਰਾਂਗੇ, ਫਿਰ ਕੁੰਡਾ ਪਲਟ ਕੇ ਦੋ ਦਾ ਇੱਕ, ਠੀਕ ਹੈ। ਜਿਹੜਾ ਕੁੰਡਾ ਇੱਥੇ ਘਟਦੇ ਆ ਉਹ ਆਪਣੇ ਜਾਲੀ ਬਣਾਉਣ ਨਾਲ ਪੂਰੇ ਹੋ ਜਾਂਦੇ ਆ। ਦੁਬਾਰਾ ਫਿਰ ਡਿਜ਼ਾਈਨ ਸ਼ੁਰੂ, ਦੋ ਉਲਟੇ, ਥ੍ਰੈਡ ਪਿੱਛੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ, ਥ੍ਰੈਡ ਅੱਗੇ, ਇੱਕ ਸਿੱਧਾ, ਥ੍ਰੈਡ ਅੱਗੇ, ਕੁੰਡਾ ਪਲਟ ਕੇ ਦੋ ਦਾ ਇੱਕ, ਠੀਕ ਹੈ, ਇਸ ਤਰ੍ਹਾਂ। ਲਾਸਟ ਤੇ ਆਪਣੇ ਦੋ ਉਲਟੇ ਆ ਗਏ, ਉਸੇ ਤਰ੍ਹਾਂ ਇੱਕ ਸਿੱਧਾ ਬਣਾ ਲਾਂਗੇ ਆਪਾਂ।
ਪੰਜਵੀਂ ਸਿਲਾਈ ਆਪਣੀ ਡਿਜ਼ਾਈਨ ਦੀ ਕੰਪਲੀਟ ਹੋ ਗਈ। ਹੁਣ ਆਪਾਂ ਬਣਾਵਾਂਗੇ ਛੇਵੀਂ ਤੇ ਲਾਸਟ ਸਿਲਾਈ ਰੋਂਗ ਸਾਈਡ ਤੋਂ। ਛੇਵੀਂ ਸਿਲਾਈ, ਪਹਿਲਾ ਕੁੰਡਾ ਇਸ ਤਰ੍ਹਾਂ। ਹੁਣ ਜਿਹੜੇ ਉਧਰ ਉਲਟੇ ਆ, ਇੱਧਰ ਬਣਾਵਾਂਗੇ 2 ਸਿੱਧੇ, ਫਿਰ 5 ਉਲਟੇ। 1, 2, 3, 4, 5, ਠੀਕ ਹੈ। 2 ਸਿੱਧੇ, 5 ਉਲਟੇ। 1, 2, 3, 4, 5, 2 ਸਿੱਧੇ, 5 ਉਲਟੇ। 1, 2, 3, 4, 5, 2 ਸਿੱਧੇ। ਕੰਨੀ ਵਾਲਾ ਕੁੰਡਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ। ਦੇਖੋ, 6 ਸਿਲਾਈਆਂ ਕੰਪਲੀਟ ਹੋ ਗਈਆਂ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ, ਠੀਕ ਹੈ। ਮੈਂ ਦੁਬਾਰਾ ਤੁਹਾਨੂੰ ਇੱਕ ਵਾਰ ਫੇਰ ਜਿਹੜਾ ਇਹ 6 ਸਿਲਾਈਆਂ ਬਣਾ ਕੇ ਦਿਖਾ ਦਿੰਦੀ ਹਾਂ ਡਿਜ਼ਾਈਨ ਦੀਆਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਦੁਬਾਰਾ ਡਿਜ਼ਾਈਨ ਆਪਣਾ ਸ਼ੁਰੂ ਹੋ ਗਿਆ, ਠੀਕ ਹੈ। ਪਹਿਲੀ ਸਿਲਾਈ ਸਾਰੀ ਸਿੱਧੀ ਬਣਾਵਾਂਗੇ। ਕਈ ਵਾਰ ਕੀ ਹੁੰਦਾ, ਜਿਹੜੇ ਆਪਣੀ ਬੁਣਾਈ ਦਾ ਕੰਮ ਨਵਾਂ ਸ਼ੁਰੂ ਕੀਤਾ ਹੁੰਦਾ ਡਿਜ਼ਾਈਨ, ਜਦੋਂ ਆਪਾਂ ਦੁਬਾਰਾ ਸ਼ੁਰੂ ਕਰਦੇ ਹਾਂ 6 ਸਿਲਾਈਆਂ ਤੋਂ ਬਾਅਦ ਜਾਂ ਜਿੰਨੀਆਂ ਵੀ ਆਪਣੀਆਂ ਸਿਲਾਈਆਂ ਹੁੰਦੀਆਂ, ਤਾਂ ਡਿਜ਼ਾਈਨ ਸ਼ੁਰੂ ਕਰਨ ਵਿੱਚ ਥੋੜ੍ਹੀ ਜਿਹੜੀ ਮੁਸ਼ਕਲ ਆਉਂਦੀ ਹੈ। ਇਸ ਲਈ ਮੈਂ ਜਿਹੜਾ ਡਿਜ਼ਾਈਨ ਦੁਬਾਰਾ ਬਣਾ ਕੇ ਦਿਖਾ ਰਹੀ ਹਾਂ ਤੁਹਾਨੂੰ, 6 ਸਿਲਾਈਆਂ ਰਿਪੀਟ ਕਰਕੇ ਦਿਖਾ ਰਹੀ ਹਾਂ, ਠੀਕ ਹੈ। ਪਹਿਲੀ ਸਿਲਾਈ ਡਿਜ਼ਾਈਨ ਦੀ ਆ ਗਈ ਸਿੱਧੀ। ਦੁਬਾਰਾ ਡਿਜ਼ਾਈਨ ਸ਼ੁਰੂ ਹੋ ਗਿਆ, ਦੂਸਰੀ ਸਿਲਾਈ ਆ ਜੂਗੀ ਉਲਟੀ। ਬਾਕੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜਾ ਤੁਹਾਨੂੰ ਡਿਜ਼ਾਈਨ ਤੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ। ਜੇਕਰ ਕੁਛ ਸਮਝ ਨਾ ਆਵੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੁਬਾਰਾ ਪੁੱਛ ਸਕਦੇ ਹੋ। ਦੂਸਰੀ ਸਿਲਾਈ, ਠੀਕ ਹੈ, ਉਲਟੀ ਆ ਗਈ। ਤੀਸਰੀ ਸਿਲਾਈ ਡਿਜ਼ਾਈਨ ਦੀ, 7-7 ਕੁੰਡਿਆਂ ਤੇ ਆਪਣਾ ਡਿਜ਼ਾਈਨ ਬਣੂਗਾ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ 3 ਕੁੰਡੇ ਉਲਟੇ, 1, 2, 3, ਇੱਕ ਸਿੱਧਾ। ਥ੍ਰੈਡ ਅੱਗੇ, ਕੁੰਡਾ ਪਲਟ ਕੇ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ, ਠੀਕ ਹੈ, ਇੱਕ ਉਲਟਾ, 7 ਕੁੰਡੇ ਹੋ ਗਏ। ਡਿਜ਼ਾਈਨ ਦੁਬਾਰਾ ਸ਼ੁਰੂ ਹੋ ਗਿਆ। 3 ਉਲਟੇ, ਇੱਕ ਸਿੱਧਾ, ਥ੍ਰੈਡ ਅੱਗੇ, ਕੁੰਡਾ ਪਲਟ ਕੇ ਬੈਕ ਸਾਈਡ ਤੋਂ 2 ਦਾ 1, ਥ੍ਰੈਡ ਅੱਗੇ ਇੱਕ ਉਲਟਾ। ਦੁਬਾਰਾ ਫਿਰ 3 ਉਲਟੇ, ਇੱਕ ਸਿੱਧਾ, ਥ੍ਰੈਡ ਅੱਗੇ, ਕੁੰਡਾ ਪਲਟ ਕੇ ਬੈਕ ਸਾਈਡ ਤੋਂ 2 ਦਾ 1, ਲਾਸਟ ਤੇ ਉਸੇ ਤਰ੍ਹਾਂ 3 ਕੁੰਡੇ ਉਲਟੇ ਆ ਗਏ, ਇੱਕ ਸਿੱਧਾ ਆ ਗਿਆ, ਠੀਕ ਹੈ। ਇਸ ਤਰ੍ਹਾਂ ਚੌਥੀ ਸਿਲਾਈ ਆ ਗਈ ਆਪਣੀ। ਜਿਹੜੇ ਉਧਰ ਆਪਣੇ 3 ਉਲਟੇ ਇੱਧਰ ਸਿੱਧੇ ਬਣ ਗਏ, 3 ਸਿੱਧੇ, 3 ਉਲਟੇ, ਇੱਕ ਸਿੱਧਾ, ਜਿਹੜਾ ਉਧਰ ਉਲਟਾ, ਠੀਕ ਹੈ। ਦੁਬਾਰਾ ਫਿਰ 3 ਉਲਟੇ, ਸੌਰੀ 3 ਸਿੱਧੇ, ਜਿਵੇਂ ਉਧਰ 4 ਵਿਚਾਲੇ ਉਲਟੇ ਆ ਜਾਂਦੇ, ਇੱਧਰ 4 ਸਿੱਧੇ ਆ ਜਾਂਦੇ, ਠੀਕ ਹੈ। 3 ਸਿੱਧੇ, 3 ਉਲਟੇ, ਇੱਕ ਸਿੱਧਾ। ਦੁਬਾਰਾ ਫਿਰ 3 ਸਿੱਧੇ, 3 ਉਲਟੇ, ਲਾਸਟ ਤੇ 3 ਸਿੱਧੇ ਆ ਜਾਣਗੇ। ਕੰਨੀ ਵਾਲਾ ਕੁੰਡਾ, ਉਲਟੇ ਪਾਸੇ ਦੀ ਸਿਲਾਈ ਹੈ, ਉਲਟਾ ਬਣਾ ਲਾਂਗੇ ਇਸ ਤਰ੍ਹਾਂ। ਦੇਖੋ, ਪੰਜਵੀਂ ਸਿਲਾਈ ਆ ਗਈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰਾਂਗੇ, ਉਸ ਤੋਂ ਬਾਅਦ ਹੁਣ ਆਪਣੇ 2 ਕੁੰਡੇ ਉਲਟੇ, 2 ਕੁੰਡੇ ਉਲਟੇ, ਥ੍ਰੈਡ ਪਿੱਛੇ, 2 ਕੁੰਡਿਆਂ ਦਾ ਅਗਲੀ ਸਾਈਡ ਤੋਂ ਬਣਾਵਾਂਗੇ ਇੱਕ ਕੁੰਡਾ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਕੁੰਡਾ ਪਲਟ ਕੇ ਬੈਕ ਸਾਈਡ ਤੋਂ 2 ਦਾ 1, ਠੀਕ ਹੈ, ਇਸ ਤਰ੍ਹਾਂ। ਫਿਰ ਥ੍ਰੈਡ ਅੱਗੇ 2 ਉਲਟੇ, ਥ੍ਰੈਡ ਪਿੱਛੇ 2 ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਕੁੰਡਾ ਪਲਟ ਕੇ ਬੈਕ ਤੋਂ 2 ਦਾ 1, ਥ੍ਰੈਡ ਅੱਗੇ 2 ਉਲਟੇ, ਥ੍ਰੈਡ ਪਿੱਛੇ 2 ਦਾ 1, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਕੁੰਡਾ ਪਲਟ ਕੇ ਬੈਕ ਤੋਂ 2 ਦਾ 1। ਲਾਸਟ ਤੇ ਆਪਣੇ ਉਸੇ ਤਰ੍ਹਾਂ ਆ ਜਾਣਗੇ 3 ਕੁੰਡੇ, ਠੀਕ ਹੈ, 2 ਕੁੰਡੇ ਸੌਰੀ ਜੀ। ਛੇਵੀਂ ਸਿਲਾਈ, ਛੇਵੀਂ ਤੇ ਲਾਸਟ ਸਿਲਾਈ, 2 ਸਿੱਧੇ, ਜਿਹੜੇ ਉਧਰ 2 ਉਲਟੇ ਆ, ਜਿਹੜੇ ਉਧਰ ਸਿੱਧੇ ਆ ਤੇ ਜਾਲੀ ਆ, 5 ਉਲਟੇ ਬਣਾਵਾਂਗੇ ਉਹ। ਤਾਂ ਸਾਰੀ ਸਿਲਾਈ 2 ਸਿੱਧੇ 5 ਉਲਟੇ ਇਸ ਤਰ੍ਹਾਂ ਬਣਾਵਾਂਗੇ, 2 ਸਿੱਧੇ 5 ਉਲਟੇ, 2 ਸਿੱਧੇ 5 ਉਲਟੇ, 2 ਸਿੱਧੇ, ਲਾਸਟ ਵਾਲਾ ਉਲਟਾ ਬਣਾ ਲਾਂਗੇ, ਉਲਟੇ ਪਾਸੇ ਦੀ ਸਿਲਾਈ। ਦੇਖੋ 6 ਸਿਲਾਈਆਂ ਕੰਪਲੀਟ ਹੋ ਗਈਆਂ। 2 ਵਾਰ ਮੈਂ ਤੁਹਾਨੂੰ ਇੱਥੇ ਡਿਜ਼ਾਈਨ ਆ ਜਿਹੜਾ ਰਿਪੀਟ ਕਰਕੇ ਦਿਖਾਤਾ। ਦੇਖੋ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਊਗਾ ਜਦੋਂ ਆਪਾਂ ਅੱਗੇ ਅੱਗੇ ਰਿਪੀਟ ਕਰਾਂਗੇ, ਠੀਕ ਹੈ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਡਿਜ਼ਾਈਨ ਦੀਆਂ 6 ਸਿਲਾਈਆਂ ਮੈਂ ਤੁਹਾਨੂੰ ਹੋਰ ਰਿਪੀਟ ਕਰਕੇ ਵਿਖਾਉਣੀ ਆ। ਲਓ ਜੀ, 3 ਵਾਰ ਆਪਣਾ ਇੱਥੇ ਡਿਜ਼ਾਈਨ ਰਿਪੀਟ ਹੋ ਗਿਆ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਦੇ, ਠੀਕ ਹੈ। ਤੇ ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।